ਨਮਸਕਾਰ, ਮੈਂ Swaran Salaria. ਮੇਰੇ ਸਾਰੇ ਪੰਜਾਬ ਦੇ ਮੇਰੇ ਭਰਾ, ਭੈਣ, ਪੰਜਾਬ ਵਾਸੀ, ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਬਹੁਤ ਹੀ ਮਿਹਨਤੀ ਔਰ ਪੰਜਾਬੀ, ਹਰ ਪੰਜਾਬੀ ਦੇ ਦਿਲ ਵਿੱਚ ਵਸਣ ਵਾਲੇ, ਹਰ ਪੰਜਾਬੀ ਦੇ ਬਾਰੇ ਚ ਸੋਚਣ ਵਾਲੇ, ਪੰਜਾਬ ਦੇ ਬਾਰੇ ਚ ਸੋਚਣ ਵਾਲੇ, ਸਾਡੇ ਬਹੁਤ ਹੀ ਲੋਕਪ੍ਰਿਯ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਪੰਜਾਬ ਸੂਬਾ ਬਣਨ ਦੇ ਬਾਅਦ ਪਹਿਲੀ ਵਾਰ ਕਿਸੇ ਚੀਫ ਮਿਨਿਸਟਰ ਸਾਹਿਬ ਨੇ ਇੰਨੀ ਹਿੰਮਤ ਦਿਖਾਈ ਹੈ ਔਰ ਕੀਤਾ ਹੈ, ਇੱਕ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਮੈਂ welcome ਕਰਦਾ ਇਸ ਮੁਹਿੰਮ ਦਾ as a part of Aam Aadmi Party. ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਆਓ ਸਰਕਾਰ ਦੇ ਨਾਲ ਮਿਲ ਕੇ, ਕੰਧੇ ਦੇ ਨਾਲ ਕੰਧਾ ਲਗਾ ਕੇ ਇਸ ਮੁਹਿੰਮ ਨੂੰ ਕਾਮਯਾਬ ਕਰੀਏ ਔਰ ਇਹ ਨਸ਼ੇ ਦੇ ਤਸਕਰ ਜਿਹੜੇ ਹੈਗੇ ਨੇ, ਨਸ਼ੇ ਦੇ ਵਪਾਰੀ ਜਿਹੜੇ ਹੈਗੇ ਨੇ, ਇਹਨਾਂ ਨੂੰ ਜ਼ਮੀਨ ਤੋਂ ਇਹਨਾਂ ਦਾ ਸਤਿਆਨਾਸ਼ ਕਰਕੇ ਇਹਨਾਂ ਨੂੰ ਜ਼ਮੀਨ ਤੋਂ ਜੜ੍ਹਾਂ ਦੇ ਸਮੇਤ ਪੁੱਟ ਕੇ ਬਾਹਰ ਮਾਰੀਏ, ਤਾਂ ਕਿ ਸਾਡੀ ਅੱਜ ਦੀ ਜਨਰੇਸ਼ਨ, ਸਾਡੀ ਆਉਣ ਵਾਲੀ ਜਨਰੇਸ਼ਨ ਸਾਨੂੰ ਯਾਦ ਕਰੇ ਕਿ ਅਸੀਂ ਕੁਝ ਕੀਤਾ ਸੀ। ਲੇਕਿਨ ਮੈਨੂੰ ਅੱਜ ਵੀ ਡਰ ਹੈ, ਸਾਡੇ ਕੁਝ ਲੋਕ ਇਹਨਾਂ ਤਸਕਰਾਂ ਤੋਂ, ਨਸ਼ੇ ਦੇ ਵਪਾਰੀਆਂ ਤੋਂ ਡਰ ਜਾਂਦੇ ਨੇ, ਉਹ ਡਰ ਕੇ ਚੁੱਪ ਰਹਿੰਦੇ ਨੇ। ਜੇ ਚੁੱਪ ਰਹਿਣੇ ਵਾਲੀ ਗੱਲ ਕੀਤੀ ਤੇ ਮੈਂ ਯਕੀਨ ਨਾਲ ਕਹਿ ਸਕਦਾ, ਨਸ਼ਾ ਕਦੇ ਇਹ ਨਹੀਂ ਦੇਖਦਾ ਇਹ ਬੱਚਾ, ਇਹ ਪਰਿਵਾਰ ਗਰੀਬ ਹੈ ਜਾਂ ਅਮੀਰ ਹੈ। ਜਿਹਨੂੰ ਨਸ਼ੇ ਦੀ ਲਤ ਲੱਗ ਜਾਂਦੀ ਹੈ, ਉਹ ਪੂਰੀ ਫੈਮਿਲੀ ਬਰਬਾਦ ਹੋ ਜਾਂਦੀ ਹੈ। ਅੱਜ ਮੌਕਾ ਹੈ, ਸਰਕਾਰ ਨੇ ਕਰਕੇ ਦੱਸਿਆ ਹੈ, ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਨਸ਼ੇ ਦਾ ਵਪਾਰ ਕਰਦੇ ਸੀਗੇ, ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਦੇ ਘਰ ਦੇ ਡੈਮੋਲੀਸ਼ਨ ਹੋ ਰਹੇ, ਉਹਨਾਂ ਦੀ ਪ੍ਰਾਪਰਟੀ ਜ਼ਬਤ ਹੋ ਰਹੀ। ਵੱਡੇ ਵੱਡੇ ਲੋਕ ਸਾਰੇ ਅੱਜ ਇਸ ਮੁਹਿੰਮ ਤੋਂ ਡਰ ਕੇ ਜਿਹੜੇ ਕੰਮ ਕਰਦੇ ਸੀਗੇ ਜਾਂ ਜਿਹੜੇ ਇਨਵੋਲਵ ਸੀਗੇ, ਚੱਕ ਕੇ ਜੇਲ੍ਹਾਂ 'ਚ ਪਾਏ ਹੋਏ ਨੇ। ਮੇਰੀ ਲਾਸਟ ਬੇਨਤੀ ਹੈਗੀ ਹੈ, ਆਓ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਪ੍ਰੋਮਿਸ ਕੀਤੇ, ਉਹ ਪ੍ਰੋਮਿਸ ਪੂਰੇ ਹੋਣ ਜਾ ਰਹੇ ਨੇ। ਸਿਰਫ ਜ਼ਰੂਰਤ ਹੈ ਤੁਹਾਡੇ ਧਿਆਨ ਦੀ। ਆਓ ਮਿਲ ਕੇ ਸਰਕਾਰ ਦਾ ਸਾਥ ਦਈਏ।
ਨਸ਼ਾ ਪੰਜਾਬ ਦੀ ਧਰਤੀ ਤੋਂ ਖਤਮ ਕਰ ਦਈਏ ਔਰ ਇੱਕ ਸੋਹਣਾ ਰੰਗਲਾ ਪੰਜਾਬ ਬਣਾਈਏ। ਪਹਿਲੇ ਪੰਜਾਬ ਦੇ ਸੋਹਣੇ ਤਗੜੇ ਗੱਭਰੂ ਨਿਕਲਦੇ ਸੀਗੇ। ਜੇ ਕੋਈ ਪੰਜਾਬੀ ਖੜਾ ਹੁੰਦਾ ਸੀਗਾ, ਲੋਕੀ ਦੇਖਦੇ ਸੀ ਕਿ ਪੰਜਾਬੀ ਖੜਾ ਹੈ। ਅੱਜ ਨਸ਼ਾ ਹੀ ਬੰਦੇ ਨੂੰ ਮਾਰਦਾ, ਬੱਚਿਆਂ ਨੂੰ ਬਰਬਾਦ ਕਰਦਾ ਤੇ ਬੰਦੇ ਦੀ ਸਿਹਤ ਕਿੱਥੋਂ ਬਣੇ? ਅਗਰ ਕੋਈ ਲੋਕਲ ਐਡਮਿਨਿਸਟ੍ਰੇਸ਼ਨ ਕਿਸੇ ਨਸ਼ਾ ਵਪਾਰੀ ਨੂੰ ਐਕਸ਼ਨ ਨਹੀਂ ਲੈਂਦਾ, ਮੇਰਾ ਨੰਬਰ ਤੁਹਾਡੇ ਕੋਲ ਹੈ, ਸਲਾਰੀਆ ਕਰਕੇ ਲੱਭ ਲਓ, ਮੈਨੂੰ ਫੋਨ ਕਰੋ। ਮੈਂ ਤੁਹਾਡਾ ਨਾਂ, ਤੁਹਾਡਾ ਟੈਲੀਫੋਨ ਨੰਬਰ ਕਿਸੇ ਨੂੰ ਦੱਸਾਂਗਾ ਨਹੀਂ। ਆਪਣਾ ਨਾਮ ਲੈ ਕੇ ਪੁਲਿਸ ਨੂੰ ਇਨਫਾਰਮ ਕਰਾਂਗਾ, ਉਸ ਬੰਦੇ ਨੂੰ ਅਰੈਸਟ ਕਰਾਂਗਾ ਚੌਵੀ ਘੰਟੇ ਦੇ ਅੰਦਰ। ਇਹ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ। ਲੇਕਿਨ ਅਸੀਂ ਇਹ ਕੰਮ ਕਰਨਾ ਹੈ, ਨਸ਼ਾ ਪੰਜਾਬ ਤੋਂ ਖਤਮ ਕਰਨਾ ਹੈ। ਔਰ ਹੁਣ ਅਸੀਂ ਆਲਮੋਸਟ ਉਸ ਸਟੇਜ ਤੇ ਪੁੱਜ ਗਏ ਜਦੋਂ ਨਸ਼ਾ ਖਤਮ ਹੋ ਸਕਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਕੱਲ੍ਹ ਬਾਰਡਰ ਤੋਂ ਘੱਟ ਤੋਂ ਘੱਟ ਨਸ਼ੇ ਦੀ ਤਸਕਰੀ ਹੋ ਰਹੀ ਹੈ, ਕਿਉਂਕਿ ਸੈਂਟਰ ਗਵਰਨਮੈਂਟ ਨੇ ਆਪਣੀ ਫੋਰਸ ਜਿਹੜੀਆਂ ਨੇ ਉਹ ਪੂਰੀਆਂ ਬਾਰਡਰ ਤੇ ਲਗਾਈਆਂ ਹੋਈਆਂ ਨੇ ਕਿ ਚਲੋ ਪੰਜਾਬ ਚ ਬਾ- ਬਾਕੀ ਪੂਰੇ ਹਿੰਦੁਸਤਾਨ ਚ ਬਾਅਦ 'ਚ ਰੱਖਾਂਗੇ, ਨਸ਼ਿਆਂ ਤੋਂ ਕਮ ਸੇ ਕਮ ਪੰਜਾਬ ਨੂੰ ਮੁਕਤ ਕਰੀਏ। ਇਹ ਸਾਡਾ ਆਮ ਆਦਮੀ ਪਾਰਟੀ ਔਰ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਮਾਨ ਜੀ ਦਾ ਸੁਪਨਾ ਹੈ ਨਸ਼ਾ ਮੁਕਤ ਪੰਜਾਬ। ਯਕੀਨ ਨਾਲ ਕਹਿ ਸਕਦਾ, ਇੰਨਾ ਜਨੂਨ ਸਾਡੇ ਚੀਫ ਮਿਨਿਸਟਰ ਦਾ ਕੰਮ ਕਰਨ ਦਾ, ਅੱਜ ਐਡਮਿਨਿਸਟ੍ਰੇਸ਼ਨ ਵੀ ਉੱਦਾਂ ਦਾ ਕੰਮ ਕਰ ਰਹੀ ਹੈ ਉਸੇ ਜਨੂਨ ਨਾਲ। ਤੇ ਮੈਂ ਚਾਹਨਾ ਮੇਰੇ ਪੰਜਾਬੀ ਭੈਣ ਭਰਾ ਜਿਹੜੇ ਪੰਜਾਬ 'ਚ ਰਹਿੰਦੇ ਨੇ, ਉਹ ਵੀ ਉਸੇ ਜਨੂਨ ਨਾਲ ਨਸ਼ੇ ਦੇ ਅਗੇਂਸਟ ਆ ਜਾਓ। ਬਾਕੀ ਤੁਹਾਡਾ ਕੋਈ ਡਿਫਰੈਂਸਸ ਹੋਣਗੇ, ਪੋਲੀਟੀਕਲ, ਵਪਾਰੀ, ਭਰਾ ਭੈਣ, ਕੁਝ ਹੋਰ ਕਿਸੇ ਵੀ ਕਿਸਮ ਦੇ ਡਿਫਰੈਂਸਸ ਹੋਣਗੇ, ਬਾਅਦ ਚ ਦੇਖ ਲਾਂਗੇ। ਨਸ਼ਾ ਸਾਰਿਆਂ ਵਾਸਤੇ ਉਨਾ ਹੀ ਖਤਰਨਾਕ ਹੈ ਜਿੰਨਾ ਮੇਰੇ ਵਾਸਤੇ ਹੈ। ਇਸ ਵਾਸਤੇ ਪਾਰਟੀਆਂ ਛੱਡੀਏ, ਸਾਰੀਆਂ ਚੀਜ਼ਾਂ ਛੱਡੀਏ, ਨਸ਼ੇ ਦੇ ਪਿੱਛਾ ਦੇ ਪਿੱਛੇ ਪਈਏ, ਨਸ਼ੇ ਨੂੰ ਖਤਮ ਖਤਮ ਕਰੀਏ। ਬਹੁਤ ਬਹੁਤ ਧੰਨਵਾਦ। ਨੈਕਸਟ ਵੀਕ ਫਿਰ ਇੱਕ ਨਈ ਵੀਡੀਓ ਦੇ ਨਾਲ ਤੁਹਾਨੂੰ ਮਿਲਾਂਗਾ ਨਸ਼ੇ ਦੇ ਉੱਤੇ, ਯੁੱਧ ਨਸ਼ਿਆਂ ਦੇ ਵਿਰੁੱਧ। ਧੰਨਵਾਦ।